ਇਹ ਜੀ ਪਿੰਡ ਬੈੜਵਾਲਿਆ ਇਹ ਟਾਰੀ ਤੋਂ ਚਗਾਵੇਂ ਰੋਡ ਦੇ ਉੱਤੇ ਪੈਂਦਾ ਜੀ ਜਿਹਦੇ ਵਿੱਚ ਸਾਡੇ ਨਗਰ ਦੀ ਪਿੰਡ ਬੈੜਵਾਲ ਦੀ ਜ਼ਮੀਨ ਵਾਂ ਜਿਹਦੇ ਵਿੱਚ ਅੱਗ ਲੱਗੀ ਸੀ ਅੱਗ ਲੱਗਣ ਦਾ ਕੋਈ ਕਾਰਨ ਦਾ ਤੱਕ ਪਤਾ ਨਹੀਂ ਚੱਲਿਆ ਕਿ ਕਿਸ ਤਰ੍ਹਾਂ ਅੱਗ ਲੱਗੀ ਵਾ ਪਰ ਸਾਡੇ ਪਿੰਡ ਦੇ ਨੌਜਵਾਨਾਂ ਵੱਲੋਂ ਇੱਕ ਸਾਂਝ ਵੈਲਫੇਅਰ ਸੁਸਾਇਟੀ ਤਿਆਰ ਕੀਤੀ ਵਾ ਜਿਹਦੇ ਵਿੱਚ ਉਹਨਾਂ ਵੀਰਾਂ ਨੇ ਸਾਡਾ ਇੱਕ ਛੋਟਾ ਫਾਇਰ ਗੈਡ ਤਿਆਰ ਕੀਤਾ ਵਾ ਉਸ ਫਾਇਰ ਗੈਡ ਦੀ ਮਦਦ ਦੇ ਨਾਲ ਸਾਡੇ ਨਗਰ ਨੇ ਸਾਡੇ ਇਲਾਕੇ ਦੇ ਸਮੂਹ ਸੰਸਾਨਾਂ ਨੇ ਇਸ ਅੱਗ ਤੇ ਕਾਬੂ ਪਾਇਆ ਜੋ ਕਿ ਸਾਡੇ ਨੌਜਵਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਨਗਰਦਿਆਂ ਦਾ ਜਿਨ੍ਹਾਂ ਨੇ ਛੋਟਾ ਹੀ ਭਾਵੇਂ ਫਾਇਰ ਬ੍ਰਿਗੇਡ ਤਿਆਰ ਕੀਤਾ ਵਾ ਪਰ ਅੱਜ ਸਾਡਾ ਬੜਾ ਵੱਡਾ ਨੁਕਸਾਨ ਲੱਗਿਆ ਗਿਆ ਜੇ ਉਹ ਸਾਡੇ ਕੋ ਨਾ ਹੁੰਦਾ ਤੇ ਸ਼ਾਇਦ ਅਸੀਂ ਹੋਰ ਵੀ ਜ਼ਿਆਦਾ ਹਜ਼ਾਰਾਂ ਏਕੜ ਇਹ ਜ਼ਮੀਨ ਜਿਹੜੀ ਸੀ ਇਹ ਤਬਾਹ ਹੋ ਜਾਣੀ ਸੀ ਕਿਉਂਕਿ ਸੜਕੇ ਸਵਾਹ ਹੋ ਜਾਣੀ ਸੀ ਇਹ ਜੀ ਜਿਹੜੀ ਅੱਗ ਲੱਗੀ ਵਾ ਇਹ ਸਮਝ ਲਓ ਕਿ ਇੱਕ 나ੜ ਤੋਂ ਲੱਗੀ ਆ ਤੇ ਜਿਹੜੀ ਆ ਨਾੜ ਤੋਂ ਤੁਰਦੀ ਯੱਗ ਜਿਹੜੀ ਐ ਚੌਹਾਂ ਕਿੱਲਾਂ ਨੂੰ ਏ ਕਣਕ ਨੂੰ ਲਵੇੜ ਚ ਲੈ ਕੇ ਜੇਗੀ। ਉਸ ਤੋਂ ਬਾਦਾਂ ਜਿਹੜਾ ਇਹ ਨਗਰ ਦੇ ਜਿਹੜਾ ਫੈਰੋਗੈਟ ਸੀ ਉਹਨੇ ਆ ਕੇ ਕਾਬੂ ਪਾਇਆ। ਫਿਰ ਉਸ ਤੋਂ ਬਾਦ ਆਈਸੀਪੀ ਦੀ ਜਿਹੜਾ ਫੈਰੋਗੈਟ ਆਇਆ ਸਾਡੇ ਕੋਲ ਉਹਨੇ ਮਤਲਬ ਆ ਕੇ ਸਾਡੇ ਨਾਲ ਮਦਦ ਕੀਤੀ ਆ। ਉਹਨਾਂ ਦਾ ਵੀ ਧੰਵਾਦ ਆ। ਕਿਉਂਕਿ ਉਹ ਵੀ ਮੌਕੇ ਤੇ ਪਹੁੰਚਿਆ ਸਾਡੇ ਕੋਲ ਪ੍ਰਸ਼ਾਸਨ ਦਾ ਅਧਿਕਾਰੀ ਆ ਕੋਈ ਨਾ ਪ੍ਰਸ਼ਾਸਨ ਦਾ ਅਧਿਕਾਰੀ ਸਾਡੇ ਕੋਲ ਨਹੀਂ ਅਜੇ ਪਹੁੰਚਿਆ ਜ ਕੋਈ ਵੀ ਪੰਜਾਬ ਸਰਕਾਰ ਤੋਂ ਪੰਜਾਬ ਸਰਕਾਰ ਵੱਲੋਂ ਕੋਈ ਨਹੀਂ ਸਾਡੇ ਕੋਲ ਇੱਥੇ ਪਹੁੰਚਿਆ। ਤਹਿਸੀਲਦਾਰ ਜਾਂ ਕੋਈ ਹੋਰ ਕੋਈ ਤਹਿਸੀਲਦਾਰ ਨਹੀਂ ਜੀ ਕੋਈ ਨਹੀਂ ਅਜੇ ਤੱਕ ਸਾਡੇ ਕੋਲ ਨਹੀਂ ਪਹੁੰਚਿਆ। ਪੰਜਾਬ ਸਰਕਾਰ ਵੱਲੋਂ ਕੋਈ ਵੀ ਨਹੀਂ ਜੀ ਸਾਡੇ ਕੋਲ ਪਹੁੰਚਿਆ। ਆਈਸੀਪੀ ਦਾ ਜਿਹੜੇ ਸਾਡੇ ਮਤਲਬ ਸੈਂਟਰ ਗਵਰਨਮੈਂਟ ਦੀ ਆ ਇਹ ਬਾਰਡਰ ਦੀ ਉਹਦਾ ਜਿਹੜਾ ਟਾਰੀ ਦੀ ਆ ਉਹ ਸਾਡੇ ਕੋਲ ਆਈਸੀਪੀ ਦੇ ਜਿਹੜਾ ਫਰਮ ਵਗੈਰਾ ਉਹ ਪਹੁੰਚਿਆ ਵਾ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸੰਗਤ। ਉਹਨਾਂ ਦੇ ਜਦੋਂ ਉਹ ਸਮਝ ਲੋ ਕਿ ਪੇ ਘੰਟਾ ਪਹਿਲਾਂ ਅਗਲਾ ਲੱਗ ਗਿਆ ਪਰ ਜਿਹੜਾ ਸੈਨ ਵੈਲਫੇਅਰ ਸੁਸਾਇਟੀ ਦਾ ਜਿਹੜਾ ਸਾਡਾ ਹੈਗਾ ਸੀਗਾ ਫਾਇਰ ਬਿਗੜ ਤੇ ਨਗਰ ਵੱਲੋਂ ਇੱਕ ਛੋਟਾ ਸਪਰੇ ਪੰਪ ਜਿਹੜਾ ਸੀਗਾ ਵੱਡਾ ਉਹਦੇ ਵੀ ਭਰਕੇ ਰੱਖਿਆ ਸੀਗਾ ਨਗਰ ਵਿੱਚ ਚੇਤਾਵਨੀ ਚ ਰਹਿਦਾ ਸੀਗਾ ਕਿ ਕਿਤੇ ਇਹ ਪਾਣਾ ਵਰਤ ਸਕਦਾ ਵਾ ਜਾਂ ਕੁਝ ਹੋ ਸਕਦਾ ਇਲਾਕੇ ਦੇ ਵਿੱਚ ਇਹ ਦੀ ਕਰਨ ਕੀ ਨਾ ਜਿਹਦਾ ਇਹ ਜੀ ਇੱਕ ਸਰਪੰਚਾ ਜੀ ਸਾਡਾ ਅੱਜ ਦਾ ਮੌਜੂਦਾ ਜਗਦੀਸ਼ ਸਿੰਘ ਤੇ ਉਹਨਾਂ ਦਾ ਛੋਟਾ ਬਰਦਰ ਆ ਜੀ ਗੁਰਦੇਵ ਸਿੰਘ ਤੇ ਨਾਲ ਹੀ ਦੋ ਕਿਲੇ ਕਣਕਿਆ ਜੀ ਆਪਣਾ ਗੁਰਸਾਹਿਬ ਸਿੰਘ ਆ ਰਾਮਰਾਜ ਸਿੰਘ ਆ ਰਾਮਰਾਜ ਉਹ ਸਾਡੇ ਉਹਨਾਂ ਭਰਾਵਾਂ ਨੇ ਠੇਕੇ ਦੇ ਜ਼ਮੀਨ ਲਈ ਸੀ ਉਹਨਾਂ ਦਾ ਨੁਕਸਾਨ ਹੋਇਆ ਸਾਡੇ ਲਾਗੇ ਜੀ ਅਸੀਂ ਕਹਿਣਾ ਚਾਹੁੰਦੇ ਹਾਂ ਜੀ ਜਿਹੜਾ ਪੰਜਾਬ ਸਰਕਾਰ ਆ ਇਹਨਾਂ ਭਰਾਵਾਂ ਦਾ ਬੰਦਾ ਮੁਆਵਜ਼ਾ ਦੇਵੇ ਕਿਉਂਕਿ ਕਿਸਾਨ ਇੱਕ ਜਿਹੜਾ ਗੁਰਦੇਵ ਸਿੰਘ ਆ ਤੇ ਜਗਦੀਪ ਸਿੰਘ ਸਪੰਚਾ ਕਿਉਂਕਿ ਥੋੜੀ ਜ਼ਮੀਨ ਵਾਲੇ ਨੇ ਕਿਉਂਕਿ ਉਹ ਜਿਹੜੇ ਦੂਜੇ ਵਾ ਉਹ ਵੀ ਵਿਚਾਰੇ ਚਲੋ ਉਹਨਾਂ ਨੇ ਜ਼ਮੀਨ ਠੇਕੇ ਦੇ ਲਈ ਆ ਤੇ ਸਾਰੇ ਹੀ ਜਿਹੜੇ ਘਰ ਲਪੇਟ ਵਿੱਚ ਆਏ ਨੇ ਇਹ ਸਾਰੇ ਹੀ ਗੱਲ ਕੀ ਏਸੇ ਤੇ ਰੋਟੀ ਰੋਟੀ ਚਲਣੀ ਸੀਗੇ ਪਰ ਜਿਹੜੀ ਉਹ ਅੱਜ ਸਮਾਪਤ ਹੋ ਗਈ ਆ ਅਸੀਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਪੰਜਾਬ ਸਰਕਾਰ ਜਿਹੜੀ ਆ ਇਥੋਂ ਆਪਣਾ ਬਣਦਾ ਜਿਹੜੀ ਸਾਡੀ ਮੰਗ ਵਾ ਜਿਹੜੀ ਸਾਡਾ ਬਣਦਾ ਮਵਾਲੀ ਕੁਸ਼बीर ਸਿੰਘ ਹੈ ਜੀ ਮੈਂਬਰ ਪੰਚਾਇਤ ਪਿੰਡ ਬੈੜਵਾਲ ਤੋਂ ਜੀ ਕੀ ਮਸਲਾ ਜਿਹੜਾ ਮਸਲਾ ਅੱਜ ਕੀ ਅਚਾਨਕ ਹੀ ਅੱਗ ਲੱਗੀ ਇਥੇ ਤੇ ਸਾਡੇ ਇਥੇ ਨਗਰ ਚੋਂ ਪਿੰਡ ਬੈੜਵਾਲ ਤੋਂ ਗਰਸਾਹਬ ਸਿੰਘ ਆ ਉਹਦਾ ਦੋ ਕਿੱਲੇ ਕਣਕ ਛੜ ਗਈ ਆ ਸਾਡੇ ਮੌਜੂਦਾ ਸਰਪੰਚ ਸਾਹਿਬ ਨੇ ਇਹਨਾਂ ਦੇ ਕਣਕ ਛੜ ਗਈ ਆ ਨਾਲ ਹੋਰ ਕਾफी ਛੜ ਗਿਆ ਤੇ ਜੇ ਸਾਡੇ ਨਗਰ ਦੇ ਆਲੇ ਦਿਵਾਲੇ ਦੀ ਸੰਗਤ ਦਾ ਸਹਿਯੋਗ ਨਾ ਹੁੰਦਾ ਤੇ ਅੱਜ ਕਈ ਹਜ਼ਾਰਾਂ ਏਕੜ ਫਸਲ ਦਾ ਨੁਕਸਾਨ ਹੋ ਜਾਣਾ ਸੀ ਸਾਡੇ ਪਿੰਡ ਦੇ ਪਿੰਡ ਚ ਫਾਇਰ ਬ੍ਰਿਗੇਡ ਇੱਕ ਸਾਂਝ ਵੈਲਫੇਅਰ ਸੁਸਾਇਟੀ ਵੱਲੋਂ ਉਹਨੇ ਬਹੁਤ ਜ਼ਿਆਦੀ ਹੈਲਪ ਕੀਤੀ ਹੈ ਸਾਡੇ ਨਗਰ ਚ ਜਿਹੜੇ ਸਪਰੇਅ ਵਾਲੇ ਪੰਪ ਸੀ ਕਾਲੇ ਦਿਵਾਲੇ ਦੀ ਸੰਗਤ ਨੇ ਲਿਆ ਕੇ ਉਹਨਾਂ ਦੇ ਨਾਲ ਅੱਗ ਬੁਝਾਈ ਆ ਆ ਪਿੰਡ ਡਾ ਲੈ ਕੇ ਛੂਰਾ ਵਣਿਏ ਕੀ ਰਣੀ ਕੇ ਸਭ ਨਗਰ ਦੀਆਂ ਸੰਗਤਾਂ ਨੇ ਆ ਕੇ ਬੜਾ ਤਗੜਾ ਹਮਲਾ ਮਾਰ ਕੇ ਤੇ ਇਹ ਅੱਗ ਨੂੰ ਕੰਟਰੋਲ ਕੀਤਾ ਗਿਆ ਕੋਈ ਤਹਿਸੀਲਦਾਰ ਜਾਂ ਕੋਈ ਹੋਰ ਵਿਭਾਗ ਇੱਥੇ ਪਹੁੰਚਿਆ ਜਾਂ ਫਾਇਰ ਬ੍ਰਿਗੇਡ ਉਹਨਾਂ ਦੀ ਪਹੁੰਚੀ ਸਰਕਾਰੀ ਕੋਈ ਨਹੀਂ ਆਇਆ ਜੀ ਸਾਡੇ ਕੋਲ ਅਜੇ ਤੱਕ ਕੋਈ ਨਹੀਂ ਆਇਆ ਵੀ ਬਾਰਡਰ ਵਾਲੀ ਆਈ ਹੈ ਇੱਕ ਬਾਰਡਰ ਤੋਂ ਆਈ ਹੈ ਜੀ ਫਾਇਰ ਹਾਂਜੀ ਉਹ ਵੀ ਉਦੋਂ ਵਾਈ ਜਦੋਂ ਸਾਰਾ ਕੰਮ ਸੰਭਿਆ ਗਿਆ ਸੀ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡਾ ਜਿੰਨਾ ਵੀ ਨੁਕਸਾਨ ਹੋਇਆ ਵਾ ਅਸੀਂ ਠੇਕੇ ਤੇ ਜ਼ਮੀਨ ਲੈ ਕੇ ਆਪਣੀ ਵਾਹੀ ਜੋਤੀ ਕਰਦੇ ਹਾਂ ਤੇ ਸਾਨੂੰ ਸਾਡਾ ਜੋ ਬੰਦਾ ਹੱਕ ਦਿੱਤਾ ਜਾਵੇ ਰਣਜੀਤ ਸਿੰਘ ਜੀ ਹਾਂ ਜੀ ਪਿੰਡ ਲੱਗੇ ਆ ਜੀ ਕੀ ਮਸਲਾ ਜਿਹੜਾ ਅੱਜ ਲੱਗੀ ਮਸਲਾ ਇਹ ਅੱਗ ਲੱਗੀ ਜੀ 4 4-5 ਕਿੱਲੇ ਕੜਕ ਸੜ ਗਈ ਹੈ ਤੇ 8-9 ਕਿੱਲੇ ਨਾੜ ਸੜ ਗਿਆ ਤੇ ਇਹ ਪਿੰਡ ਬੈੜਵਾਲਾਂ ਦੀ ਹੈ ਜੀ ਕਿਉਂ ਕਾਰਨ ਪਤਾ ਲੱਗ ਸਕਿਆ ਨਹੀਂ ਕਾਰਨ ਤਾਂ ਨਹੀਂ ਪਤਾ ਲੱਗਾ ਜੀ ਕਿ ਮਤਲਬ ਕਦੇ ਕਾਰਨ ਕਰਕੇ ਲੱਗੀ ਹੈ ਕਿਵੇਂ ਲੱਗੀ ਹੈ ਕੜੀ ਅਧਿਕਾਰੀ ਕੋਈ ਨਹੀਂ ਸਰਕਾਰੀ ਅਧਿਕਾਰੀ ਹਲੇ ਤੱਕ ਕੋਈ ਨਹੀਂ ਆਇਆ ਜੀ ਸਰਕਾਰੀ ਅਧਿਕਾਰੀਆਂ ਨੂੰ ਨਹੀਂ ਜਿੱਦੀ ਪਤਾ ਲੱਗਦਾ ਜਦੋਂ ਝੋਨੇ ਨੂੰ ਤਰਾਲੀ ਨੂੰ ਆ ਕੇ ਲੱਗਦੀ ਹੈ ਨਾ ਸਰਕਾਰੀ ਅਧਿਕਾਰੀਆਂ ਨੂੰ ਉਦੋਂ ਪਤਾ ਲੱਗਦਾ ਉਦੋਂ ਉਹਨਾਂ ਨੇ ਉਹ ਕੀ ਜੋ ਜਿਹੜਾ ਸੈਟੇਲਾਈਟ ਚਾ ਉਹਨੂੰ ਛੱਡੇਦੇ ਨਾ ਉਹਨਾਂ ਤੋਂ ਪਤਾ ਲੱਗ ਜਾਂਦਾ ਇਹ ਤੋਂ ਨਹੀਂ ਉਹਨਾਂ ਨੂੰ ਪਤਾ ਲੱਗਦਾ ਹਲੇ ਤੱਕ ਨਹੀਂ ਆਏ ਮੇਰਾ ਖਿਆਲ ਘਟੂ ਘਟ ਵੀ ਘੰਟਾ ਡੇਢ ਘੰਟਾ ਹੋ ਗਿਆ ਇਹ ਹਾਲੇ ਤੱਕ ਕੋਈ ਅਧਿਕਾਰੀ ਨਹੀਂ ਆਇਆ ਇੱਕ ਤਰ੍ਹਾਂ ਬੁਝਾਈ ਗਈ ਪਿੰਡ ਦੇ ਲੋਕ ਬੁਝਾਈ ਇਹ ਜੀ ਪਿੰਡ ਮਹਿਦਵਾਲ ਵਾਲਿਆਂ ਨੇ ਉਹਨਾਂ ਨੇ ਬਣਾਇਆ ਤੇ ਫਾਇਰ ਬ੍ਰਿਗੇਡ ਛੋਟਾ ਬਣਾਇਆ ਆ ਤੇ ਉਹਨਾਂ ਨੇ ਫਿਰ ਉਹ ਆਪਣਾ ਉਹਦੇ ਨਾਲ ਨਹੀਂ ਤੇ ਮੇਰੇ ਖਿਆਲ ਹਜ਼ਾਰਾਂ ਏਕੜ ਜਿਹੜੀ ਅੱਗੇ ਕਣਕ ਸੜ ਜਾਣੀ ਸੀ ਸਰਕਾਰ ਵਾਲਾ ਕੋਈ ਫਾਇਰ ਬ੍ਰਿਗੇਡ ਆ ਨਹੀਂ ਸਰਕਾਰ ਵਾਲੋ ਕੋਈ ਨਹੀਂ ਆਇਆ ਜੀ ਫਾਇਰ ਬ੍ਰਿਗੇਡ ਆ ਆਈਪੀਸੀ ਆ ਵਾਲਿਆਂ ਨੂੰ ਮੇਰੇ ਖਿਆਲ ਵਗਾ ਬਾਰਡਰ ਟਾਰੀ ਵਾਲੋਂ ਉਧਰ ਕੋਈ ਆਇਆ ਆ ਉਹ ਵੀ ਲੇਟ ਆਇਆ ਉਹਨੀ ਦੇਰ ਤੱਕ ਅੱਗੇ ਤੇ ਕੰਟਰੋਲ ਕਰ ਲਿਆ ਸੀ ਜੀ ਬੰਗ ਕਰਦੇ ਜਿਹਨਾਂ ਦਾ ਇਨਸਾਨ ਹੋਇਆ ਆ ਮਤਲਬ ਥੋੜੀ ਜ਼ਮੀਨ ਵਾਲੇ ਨੇ ਮਾਤੜਨੇ ਬੰਦੇ ਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਸਰਕਾਰ ਨੂੰ ਸਾਡੀ ਅਪੀਲ ਹੈ ਸਾਹ ਅੱਜ ਸਰਪੰਚ ਜੀ ਮੌਜੂਦਾ ਤੇ ਆਪਣੇ ਅੱਗ ਲੱਗੀ ਆ ਜੀ ਮੈਂ ਇੱਥੇ ਖੜਾ ਸੀ ਆਪਣੇ ਦੁਕਾਨ ਤੇ ਆ ਪੋਰੈਲੀ ਫੈਕਟਰੀ ਜੀ ਫੈਕਟਰੀ ਚ ਤੇ ਮੈਂ ਅੱਜ ਆਇਆ ਹੀ ਅੱਜ ਮੋਟਰਸਾਈਕਲ ਲਾਇਆ ਹੀ ਆ ਤੇ ਮੇਰਾ ਇਧਰ ਨੂੰ ਧਿਆਨ ਪੈ ਗਿਆ ਤੇ ਅੱਗ ਲੱਗੀ ਆ ਥੋੜੀ ਜੀ ਬੰਦਾ ਨਹੀਂ ਮੈਨੂੰ ਕੁਝ ਨਹੀਂ ਦਿਖਿਆ ਇਧਰ ਤੇ ਮੈਂ ਇੱਥੇ ਨਾਲ ਦੇ ਬੈਠੇ ਮਹਾ ਅੱਗ ਲੱਗੀ ਆ ਤੇ ਜਦ ਆਪ ਤੋੜੀ ਹਟਾਣੀ ਤਾਣੀ ਲੱਗੇ ਤੋੜਨਾ ਤੇ ਸਾਡੇ ਕੋਲ ਟੁੱਟੀ ਨਹੀਂ ਉਤਰਾ ਪਾਜ ਉੱਥੇ ਰੌਲਾ ਰਲਾ ਪਾਉਂਦੇ ਤੇ ਉਹ ਜਿਆਦੀ ਫਾਇਲ ਦੀ ਫਾਇਲ ਦੀ ਫਾਇਲ ਦੀ ਫਾਇਲ ਗਈ ਕਿੰਨਾ ਨੁਕਸਾਨ ਹੋਇਆ ਇਹ 4 ਕੇ ਕੜ ਦੇ ਕਣਕ ਜੇ ਤੇ 9 ਏਕੜ ਦੇ ਲਾਗੇ ਬਨੇ ਆਪਣਾ 나ੜ ਜੇ ਕੀ ਮੰਗ ਕਰਦੇ ਸੀ ਕੀ ਮੰਗ ਕਰਦੇ ਸੀ ਤੇ ਸਰਕਾਰ ਕੋ ਮੰਗੇ ਉਹ ਕਰਦੇ ਆ ਵੀ ਇਹਦਾ ਕੋਈ ਮਾਜਵਾ ਦਿੱਤਾ ਜਾਵੇ ਤੁਹਾਡੇ ਲਾਗੇ ਕਦਾਂ ਟਾਈਮ ਹੋ ਗਿਆ ਅੱਗ ਲੱਗੀ ਨੂੰ ਟਾਈਮ ਹੋ ਗਿਆ ਪਰ ਉਦੋਂ ਤੱਕ ਕੋਈ ਪਹੁੰਚਿਆ ਨਹੀਂ ਆਲੇ ਨਹੀਂ ਜੀ ਕੋਈ ਨਹੀਂ ਪਹੁੰਚਿਆ ਜੀ ਤਹਿਸੀਲਦਾਰ ਜਾਂ ਨਾ ਜੀ ਨਾ ਕੋਈ ਨਹੀਂ ਪਹੁੰਚਿਆ ਸਰਕਾਰੀ ਕੋਈ ਨਹੀਂ ਪਹੁੰਚਿਆ ਦੀ ਮੰਗ ਕਰਦੇ ਜੀ ਆਈ ਮੰਗ ਇਹੋ ਕਰਦੇ ਆ ਵੀ ਸਾਨੂੰ ਕੋਈ ਥੋੜਾ ਬੋਦਾ ਮਾਜਬਤ ਦਿੱਤਾ ਜਾਵੇ ਵੀ ਤੁਹਾਨੂੰ ਪਤਾ ਖਰਚਾ ਕਿੰਨਾ ਹੁੰਦਾ ਇਹ ਮਾਜਵੇ ਦੀ ਮੰਗ ਕਰਦੇ ਆ ਤੇ ਵਾਜਦਾ ਦੇ ਅੱਗੇ ਨਹੀਂ ਕੁਝ ਵੀ ਤੁਹਾਨੂੰ ਪਤਾ